ਤਾਂ ਇਹ ਜਾਣਕਾਰੀ ਜੁੜੀ ਹੈ ਜੀ ਪੰਜਾਬ ਦੇ ਲੋਕਾਂ ਲਈ। ਤਾਂ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਤਹਿਤ ਜਿਨ੍ਹਾਂ ਨੂੰ ਮੁਫਤ ਕਣਕ ਹੈ ਜਿਹੜੀ ਮਿਲਦੀ ਹੈ ਰਾਸ਼ਨ ਕਾਰਡ ਤੇ, ਤਾਂ 30 ਜੂਨ ਤੱਕ ਦਾ ਸਮਾਂ ਲੋਕਾਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਨੇ ਹਾਲੇ ਤੱਕ eKYC ਨਹੀਂ ਕਰਾਈ। KYC ਮਤਲਬ ਨੋ your customer, ਗ੍ਰਾਹਕ ਦੀ ਪਹਿਚਾਣ ਕਰਨਾ। ਇਹ ਕਿਉਂ ਕੀਤੀ ਜਾਂਦੀ ਹੈ? ਸਰਕਾਰ ਸਾਲ ਬਾਅਦ ਇਹ ਦੇਖਦੀ ਹੈ ਕਿ ਜਿਹੜੇ ਬੰਦੇ ਦਾ ਰਾਸ਼ਨ ਕਾਰਡ ਬਣਿਆ ਹੋਇਆ ਹੈ, ਕਿ ਵਾਕਈ ਉਹੀ ਬੰਦਾ ਰਾਸ਼ਨ ਲੈ ਰਿਹਾ ਹੈ, ਇਹ ਸਹੂਲਤ ਦਾ ਲਾਭ ਲੈ ਰਿਹਾ ਹੈ, ਕਿਤੇ ਉਹਦੀ ਜਗ੍ਹਾ ਕੋਈ ਹੋਰ ਤਾਂ ਨਹੀਂ ਰਾਸ਼ਨ ਲਈ ਜਾਂਦਾ। ਇਸ ਕਰਕੇ ਤੁਹਾਡਾ ਇਹ ਅੰਗੂਠੇ ਦਾ ਫਿੰਗਰ ਲਿਆ ਜਾਊਗਾ, ਜਿਹਦੇ ਵਿੱਚ ਤੁਹਾਡੀ ਸਾਰੀ ਡਿਟੇਲ ਆ ਜਾਊਗੀ। ਅਧਿਕਾਰੀ ਕਲੀਅਰ ਕਰਨਗੇ ਵੀ ਬਾਕੀ ਹਾਂ, ਇਹ ਉਹੀ ਬੰਦਾ ਹੈ। ਤਾਂ 30 ਜੂਨ ਤੱਕ ਦਾ ਸਮਾਂ ਹੈ। 30 ਜੂਨ ਤੋਂ ਬਾਅਦ ਤੁਹਾਡਾ ਸਰਕਾਰੀ ਪੋਰਟਲ ਤੇ ਨਾਮ ਹੈ ਜਿਹੜਾ ਹਟਾ ਦਿੱਤਾ ਜਾਊ। ਫਿਰ ਤੁਹਾਨੂੰ ਮੁਫਤ ਅਨਾਜ ਲੈਣ ਦੇ ਵਿੱਚ ਦਿੱਕਤ ਹੈ ਜਿਹੜੀ ਆਊਗੀ। ਜਦੋਂ ਤੁਸੀਂ ਅਨਾਜ ਲੈਣ ਜਾਓਗੇ, ਕਣਕ ਲੈਣ ਜਾਓਗੇ, ਅਧਿਕਾਰੀ ਤੁਹਾਨੂੰ ਉੱਥੇ ਕਹਿਣਗੇ ਵੀ KYC ਕਰਵਾਓ ਪਹਿਲਾਂ। ਫਿਰ ਤੁਹਾਨੂੰ KYC ਕਰਵਾਉਣੀ ਪਊ, ਫਿਰ ਤੁਹਾਡਾ ਸਰਕਾਰੀ ਪੋਰਟਲ ਤੇ ਦੁਬਾਰੇ ਨਾਂ ਚੜੂ, ਫਿਰ ਤੁਹਾਨੂੰ ਕਣਕ ਮਿਲੂ। ਇਹਦੇ ਵਿੱਚ ਕਿੰਨਾ ਸਮਾਂ ਲੱਗੂ, ਕੋਈ ਨਹੀਂ ਪਤਾ। ਤਾਂ ਹੁਣ ਇਹਦੇ ਵਿੱਚ ਜਿਹੜੇ ਲੋਕ ਰਹਿ ਗਏ ਜਿਨ੍ਹਾਂ ਨੇ KYC ਨਹੀਂ ਕਰਾਈ, ਉਹਨਾਂ ਦੀ ਗਿਣਤੀ ਕਿੰਨੀ ਹੈ? 28,14,267। ਤਾਂ ਇਹਨਾਂ ਮੈਂਬਰਾਂ ਨੇ ਹਾਲੇ ਤੱਕ KYC ਹੈ ਜਿਹੜੀ ਨਹੀਂ ਕਰਵਾਈ।